ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਚਾਰ ਪੰਜ ਦਿਨਾਂ ਦੇ ਮੌਸਮ ਦੀ, ਯਾਨੀ ਕਿ ਦੀਵਾਲੀ ਤੱਕ ਆਪਾਂ ਕਹਿ ਲਈਏ ਕਿ ਮੌਸਮ ਕਿੱਦਾਂ ਦਾ ਰਹਿ ਸਕਦਾ ਪੰਜਾਬ ਦਾ, ਇਹ ਤੁਹਾਨੂੰ ਅਪਡੇਟ ਦਿਆਂਗੇ। ਜੇਕਰ ਇਸ ਲਈ ਦੀਆਂ ਜੋ ਲਾਈਵ ਸੈਟਲਾਈਟ ਤਸਵੀਰਾਂ ਨੇ, ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝਾ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਪੰਜਾਬ ਦਾ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਬੀਤੇ ਦਿਨਾਂ ਤੋਂ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਹੀ ਚੱਲ ਰਿਹਾ, ਕੋਈ ਨਵਾਂ ਕੋਈ ਪੱਛਮੀ ਸਿਸਟਮ ਵੀ ਨਹੀਂ ਆ ਰਿਹਾ ਜਿਹਦੇ ਨਾਲ ਕੋਈ ਮੀਂਹ ਵਾਲੇ ਹਾਲਾਤ ਬਣਨ। ਫਿਲਹਾਲ ਮੌਸਮ ਸਾਫ਼ ਹੈ ਅਤੇ ਅੱਗੇ ਵੀ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ। ਹਾਲਾਂਕਿ ਇਹ 'ਚ ਇੱਕ ਬ੍ਰੇਕ ਆਪਾਂ ਲਾ ਦਈਏ ਕਿ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਆ ਰਿਹਾ, ਜਿਹੜਾ ਕਿ ਉੱਪਰਲੇ ਪੱਧਰ 'ਤੇ ਹਿਮਾਚਲ ਦੇ ਉੱਪਰ ਅਤੇ ਇੱਧਰ ਜੰਮੂ ਵਾਲੇ ਪਾਸੇ ਮੀਂਹ ਲਗਵਾ ਸਕਦਾ। ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਕੋਈ ਵੱਡੇ ਮੀਂਹ ਦੇ ਆਸਾਰ ਤਾਂ ਨਹੀਂ ਹੈ, ਪਰ ਕੁਛ ਟੁੱਟਵੇਂ ਖੇਤਰਾਂ ਦੇ ਵਿੱਚ ਬੱਦਲਵਾਈ ਜ਼ਰੂਰ ਬਣ ਸਕਦੀ ਹੈ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਲੁਧਿਆਣਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਨਾਲ ਕਿਤੇ ਹਲਕੇ ਮੋਟੇ ਛਰਾਟੇ ਪੈ ਜਾਣ, ਇਹ ਤੋਂ ਆਪਾਂ ਇਨਕਾਰ ਨਹੀਂ ਕਰਦੇ। ਇਹ ਸਿਸਟਮ ਦੀਵਾਲੀ ਦੇ ਨੇੜੇ ਛੇੜੇ ਆਉਂਦਾ ਜਾਪ ਰਿਹਾ, ਉੱਨੀ, ਵੀਹ, ਇੱਕੀ, ਬਾਈ ਇਹਨਾਂ ਤਰੀਕਾਂ ਦੇ ਲਗਭਗ। ਇਸ ਤੋਂ ਇਲਾਵਾ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਆ ਪੱਚੀ ਅਕਤੂਬਰ ਤੱਕ, ਅਤੇ ਮੌਸਮ ਇਸੇ ਤਰ੍ਹਾਂ ਜਿਹੜਾ ਚੱਲਦਾ ਰਹਿਣਾ, ਦਿਨਾਂ ਦੀ ਗਰਮਾਹਟ ਹੈ ਜਿਹੜੀ ਇਸੇ ਤਰ੍ਹਾਂ ਬਰਕਰਾਰ ਰਹੇਗੀ ਅਤੇ ਮੌਸਮ ਜਿਹੜਾ ਆ ਦਿਨਾਂ ਦਾ ਪਾਰਾ ਚੜ੍ਹਦਾ ਜਾਣਾ, ਚੌਂਤੀ ਪੈਂਤੀਆਂ ਦੇ ਦਰਜ ਹੋ ਰਿਹਾ, ਇਹ ਇਸੇ ਤਰ੍ਹਾਂ ਜਿਹੜਾ ਬਰਕਰਾਰ ਰਹੇਗਾ। ਰਾਤਾਂ ਦੀ ਠੰਡਕ ਜਿਹੜੀ ਬਰਕਰਾਰ ਰਹੇਗੀ। ਅਤੇ ਆਪਾਂ ਮੀਂਹ ਵਾਲੇ ਪੱਖ ਤੋਂ ਕੋਈ ਵੱਡੇ ਮੀਂਹ ਦੇ ਆਸ ਆਪਾਂ ਨਾ ਲਾਈਏ, ਅਤੇ ਇਹ ਜਿਹੜਾ ਸਿਸਟਮ ਆ ਰਿਹਾ ਵੀ ਕਿ ਹਲਕੇ ਟੁੱਟਵੇਂ ਜਿਹੇ ਛਰਾਟੇ ਲਵਾ ਸਕਦਾ, ਵੱਡੇ ਮੀਂਹ ਦੇ ਇਸ ਤੋਂ ਵੀ ਆਸਾਰ ਨਹੀਂ ਹੈ। ਅਤੇ ਆਉਂਦੇ ਦਿਨਾਂ ਦੇ ਵਿੱਚ ਜਿਹੜਾ ਪ੍ਰਦੂਸ਼ਣ ਦਾ ਲੈਵਲ ਵੀ ਵਧਣ ਦੇ ਆਸਾਰ ਨੇ। ਜਿਵੇਂ ਦੀਵਾਲੀ ਲੰਘੇਗੀ, ਪ੍ਰਦੂਸ਼ਣ ਦੇ ਵਿੱਚ ਇੱਕਦਮ ਵਾਧਾ ਹੁੰਦਾ, ਸੋ ਆਪਾਂ ਉਹ ਤੋਂ ਹੀ ਬਚਾਅ ਰੱਖਣਾ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਅੱਜ ਭਾਰਤੀ ਮੌਸਮ ਵਿਭਾਗ ਵੱਲੋਂ। ਸੋਲਾਂ ਅਕਤੂਬਰ ਦੀ ਤਰੀਕ ਪਈ ਹੋਈ ਆ, ਸੋਲਾਂ ਤੋਂ ਲੈ ਕੇ ਇੱਕੀ ਬਾਈ ਤਰੀਕ ਤੱਕ ਨੋ ਵਾਰਨਿੰਗ ਇੱਥੇ ਲਿਖਿਆ ਹੋਇਆ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਅਲਰਟ ਨਹੀਂ ਹੈ ਅਤੇ ਮੌਸਮ ਸਾਫ਼ ਰਹਿਣ ਦੇ ਆਸਾਰ ਨੇ। ਧੰਨਵਾਦ ਜੀ, ਸ਼ੁਕਰੀਆ।